ਆਪਾਂ ਇੱਕ ਹੋਰ ਨਵਾਂ kabootar ਲਾ ਲਿਆ, ਠੀਕ ਹੈ ਗਾਇਸ। ਤੇ ਆਹ ਲੈਂਦਾ ਗੋਲਾ, ਕਿੰਨਾ ਚਿਰ ਉੱਡਦਾ ਇਹ?
1.5 ਘੰਟਾ।
1.5 ਘੰਟਾ, ਠੀਕ ਹੈ। 1.5 ਘੰਟਾ ਆਏ ਹੋਏ ਕਬੂਤਰੀ ਲੈਣ ਆ ਕਾਲੀ ਚੀਨੀ ਜੀ ਵਿਖਾਈ।
ਡੇਢ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to my YouTube channel. ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਫਿਲਹਾਲ ਮੈਂ ਵੀ ਬਹੁਤ ਘੈਂਟ ਹਾਂ। ਅੱਜ ਖੁਸ਼ੀ ਦਾ ਦਿਨ ਹੈ ਕਿਉਂਕਿ ਅੱਜ ਆਪਾਂ ਨਵੇਂ kabootar ਲੈ ਕੇ ਆਉਣੇ ਆ, ਠੀਕ ਆ। ਆਪਣਾ ਖੁੱਡਾ ਖਾਲੀ ਹੋਇਆ ਪਿਆ ਸੀ, ਤਾਂ ਕਰਕੇ ਅੱਜ ਨਵੇਂ kabootar ਲਿਆਉਣੇ ਆ ਤੇ ਤੁਹਾਨੂੰ ਲੈਣ ਚੱਲਦੇ ਆ kabootar. ਉੱਥੇ ਜਾ ਕੇ ਵਲੌਗ ਕੰਟੀਨਿਊ ਕਰਾਂਗੇ ਕਿਉਂਕਿ ਲੇਟ ਹੋਈ ਜਾਂਦੇ ਆ, ਤੇ ਆਣ ਕੇ ਫਿਰ ਵਲੌਗ ਸਟਾਰਟ ਕਰਾਂਗੇ, ਠੀਕ ਹੈ, ਕੰਟੀਨਿਊ ਕਰਾਂਗੇ ਮਤਲਬ। ਤੇ ਆਜੋ ਫਿਰ ਚੱਲੀਏ ਗਾਈਜ਼। ਲੈ ਕੇ ਤਾਂ ਕੱਲੀ ਕਾਲੀ ਚੀਨੀ ਕਬੂਤਰੀ ਹੋਣੀ ਆਪਾਂ, ਉਹ ਮੁੰਡੇ ਨੇ ਫੋਟੋ ਭੇਜੀ ਸੀ, ਆਪਾਂ ਨੂੰ ਪਸੰਦ ਆ ਗਈ ਸੀ। ਤੇ ਲਾਲ ਗੋਲਾ ਆਪਣਾ kabootar ਹੈ ਸੀ ਜਿਹੜਾ ਪਿੰਡ ਹੈ, ਉਹਨੂੰ ਵੀ ਲੈ ਕੇ ਆਵਾਂਗੇ। ਆਏ ਹੋਏ ਕਬੂਤਰੀ ਲੈਣ ਆ ਕਾਲੀ ਚੀਨੀ ਜੀ ਵਿਖਾਈ। ਬਾਕੀ ਵੇਹਨੇ ਪਸੰਦ ਆਉਂਦੀ ਕਿ ਨਹੀਂ, ਤੁਸੀਂ ਦੱਸੋ ਕਿਵੇਂ ਦੀ ਆ। ਬਾਕੀ ਬਾਅਦ ਚੋਂ ਕਰਦੇ ਆ, ਵਿੱਚ ਫੋਨ ਆਈ ਜਾਂਦਾ। ਸਾਰੇ ਕਬੂਤਰੀ ਆਪਾਂ ਉਹ ਪਸੰਦ ਕੀਤੀ ਆ ਕਾਲੀ ਚੀਨੀ, ਠੀਕ ਆ। ਬਾਕੀ ਹੋਰ ਵੀ ਵੇਹਨੇ ਪਰਲੇ ਖੁੱਡੇ 'ਚ। ਗਾਇਜ਼ ਇੱਕ kabootar ਲੈ ਕੇ ਜੋੜੀ ਲਾਲ ਗੋਲੀ ਜੀ ਆ, ਉਹ ਪੱਠੀ ਆ, ਠੀਕ ਆ। ਤੇ ਇੱਕ kabootar ਕਹਿੰਦਾ ਵੀ ਗਿਫਟ ਲਾਇਓ, ਉਹ ਵਾਲਾ ਜਿਹੜਾ ਸਾਹਮਣੇ ਬੈਠਾ ਬੱਚੇ ਬੁੱਚੇ ਕਢਾਉਣ ਨੂੰ। ਤੇ ਮੈਂ ਚਲੋ ਠੀਕ ਆ ਜੀ। ਤੇ ਬਾਕੀ ਮੈਂ ਤੁਹਾਨੂੰ ਬਾਹਰ ਜਾ ਕੇ ਜੋੜੀ ਵਿਖਾਉਣਾ, ਠੀਕ ਹੈ। kabootar ਤਾਂ ਲੈ ਆਂਦੇ, ਵਿਖਾ ਦਿੰਦੇ ਆ ਗੱਟੇ 'ਚ, ਕੋਠੇ ਤੇ ਆ ਗਏ ਆਪਣੇ, ਠੀਕ ਹੈ। ਤੇ ਹੁਣ ਫੋਨ ਦੀ ਬੈਟਰੀ ਚਾਰਜ ਕਰਨਾ, ਫਿਰ ਕਰਦੇ ਹਾਂ ਕੰਟੀਨਿਊ। ਗਾਇਜ਼ ਲੈਣ ਤਾਂ ਆਪਾਂ ਇੱਕ ਕਾਲੀ ਚੀਨੀ ਤੇ ਇੱਕ ਗੋਲਾ ਗਏ ਸੀ kabootar ਲੈਣ, ਤੇ ਹੁਣ ਆਪਾਂ ਉੱਥੋਂ 3 kabootar ਹੋਰ ਲੈ ਆਂਦੇ, ਠੀਕ ਹੈ। ਉਹ ਵੀ ਤੁਹਾਨੂੰ ਵਿਖਾਵਾਂਗੇ ਜੋੜੀ, ਤੇ ਆਇਓ ਫਿਰ ਖੁੱਡੇ 'ਚ ਹੀ ਵਿਖਾਉਣੇ ਆ ਸਿੱਧਾ, ਠੀਕ ਹੈ। ਉਹ ਬਾਹਰ ਨਹੀਂ ਕੱਢਦੇ ਗਾਇਜ਼, ਅੰਦਰ ਹੀ ਵਿਖਾਵਾਂਗੇ ਤੁਹਾਨੂੰ, ਠੀਕ ਹੈ। ਫਿਲਹਾਲ ਚੈੱਕ ਕਰੋ ਆਪਣਾ ਨਿਊ kabootar. ਆ ਤਾਂ ਆਪਣਾ ਉਹ ਗੋਲਾ ਜਿਹੜਾ ਪਹਿਲਾਂ ਲਿਆਂਦਾ ਸੀ, ਮੁੰਡੇ ਤੋਂ ਲੈਣ ਗਏ ਸੀਗੇ, ਠੀਕ ਹੈ, ਉਹ ਵੀ ਮੈਂ ਵਿੱਚ ਐਡ ਕਰ ਦੂੰਗਾ। ਆਪਾਂ ਇੱਕ ਹੋਰ ਨਵਾਂ kabootar ਲਾ ਲਿਆ, ਠੀਕ ਹੈ ਗਾਇਜ਼। ਤੇ ਆਹ ਲੈਂਦਾ ਗੋਲਾ, ਕਿੰਨਾ ਚਿਰ ਉੱਡਦਾ ਇਹ?
1.5 ਘੰਟਾ।
1.5 ਘੰਟਾ, ਠੀਕ ਹੈ। 1.5 ਘੰਟਾ,
ਡੇਢ ਦਿਨ, ਅੱਧਾ ਦਿਨ ਉੱਡਦਾ ਮਤਲਬ।
ਹਾਂ, ਅੱਧਾ ਅੱਧਾ ਦਿਨ ਉੱਡਦਾ ਗਾਇਜ਼ ਗੋਲਾ, ਲਾਲ ਗੋਲਾ। ਉਹ ਦੇਖੋ ਚਿੱਟੀਆਂ ਅੱਖਾਂ ਦਾ ਟੀਰ ਪੈਂਦਾ। ਬਾਕੀ ਬਾਈ ਦੇ kabootar ਹੋਰ ਏ, ਬਾਕੀ ਘਰੇ ਜਾ ਕੇ ਕਰਦੇ ਆ ਵਲੌਗ। ਤੇ ਬਾਕੀ ਆ ਜੋੜੀ ਤੇ ਇੱਕ ਉਹ kabootar ਆ, ਉਹ ਤਾਂ ਪੱਠੀ ਕਹਿੰਦਾ ਸੀ। ਅਸੀਂ ਆ ਪੱਠੀ ਪਤਾ ਕਿਉਂ ਲਈ ਸੀ ਮੁੰਡੇ ਨੇ, ਤੇ ਮੈਂ ਸੋਚਿਆ ਵੀ ਜਿਹੜੀ ਆ ਪੱਠੀ ਹੈ ਨਾ ਲਾਲ ਗੋਲੀ, ਵੀ ਜੇ ਕਬੂਤਰੀ ਨਿਕਲੀ ਤਾਂ ਇਹ ਵੀ ਚਿੱਟੀ ਅੱਖ ਦੀ ਆ ਤੇ ਉਹ ਗੋਲਾ ਵੀ ਚਿੱਟੀ ਅੱਖ ਦਾ ਲਾਲ ਗੋਲਾ ਵੀ, ਇਹਨਾਂ ਦੋਨਾਂ ਦੀ ਜੋੜੀ ਲਵਾ ਦਾਂਗੇ ਤੇ ਨਾਲੇ ਸੈੱਟ ਬੈਠੂਗਾ ਕੰਮ। ਤੇ ਉਹ ਸਾਲਾ ਜਦੋਂ ਇੱਥੇ ਲਿਆਣ ਕੇ ਛੱਡਿਆ, ਉਹ ਗੁੜਕਣ ਲੱਗ ਗਿਆ। ਹੁਣ ਉਹ kabootar ਨਿਕਲਿਆ। ਬਾਕੀ ਕੋਈ ਨਹੀਂ, ਵੈਸੇ ਚੰਗਾ kabootar ਆ, ਵੇਖੋ। ਬਾਕੀ ਤੁਸੀਂ ਜ਼ੂਮ ਕਰਕੇ ਦਿਖਾ ਦਿੰਦਾ ਤੁਹਾਨੂੰ ਮੈਂ, ਠੀਕ ਹੈ। ਬਾਕੀ ਆ ਰੇ, ਜੇ ਵਧੀਆ ਲੱਗੇ ਕਮੈਂਟ ਕਰਕੇ ਦੱਸਿਓ ਵੀ ਕਿਸ ਤਰ੍ਹਾਂ ਦੇ ਆਪਣੇ kabootar ਆ। ਤੇ ਬਾਕੀ ਇਹਨਾਂ ਦੋਨਾਂ ਦੀ ਤਾਂ ਜੋੜੀ ਲੱਗੀ ਆ, ਦੇਖੋ ਕਦੋਂ ਆਂਡੇ ਲਾਉਣਗੇ। ਉਰਲਾ kabootar ਹੈ, ਠੀਕ ਆ, ਜਿਹੜਾ ਆਹਾ, ਠੀਕ ਆ, ਆ ਵੀ ਖੱਟੀ ਅੱਖ ਦਾ, ਤੇ ਪਰਲੀ ਕਬੂਤਰੀ ਹੈ ਕਾਲੀ ਚੀਨੀ ਦੀ, ਠੀਕ ਹੈ, ਉਹ ਵੀ ਖੱਟੀ ਅੱਖ ਦੀ ਹੈ। ਤੇ ਇੱਕ kabootar ਪਸੰਦ ਆਇਆ ਸੀ ਤੇ ਉਹ ਜੋੜੀ ਵਾਲਾ ਸੀ, ਉਹ ਆਂਡੇ ਲਾਉਣ ਵਾਲੇ ਸੀ, ਤਾਂ ਕਰਕੇ।
ਤੇ ਬਾਕੀ ਉਹ ਲਾਲ ਗੋਲਾ ਜਿਹੜਾ ਆਪਾਂ ਲਿਆਂਦਾ ਸੀ ਆਪਣੇ ਤੋਂ ਉੱਡ ਗਿਆ ਸੀ, ਪਿੰਡ ਪਹੁੰਚ ਗਿਆ ਸੀ ਬਾਈ ਕੋਲੇ, ਜਿਹਦੇ ਨਾਲ ਕਾਲੀ ਚੀਨੀ 'ਚ ਕਬੂਤਰੀ ਹੁੰਦੀ ਸੀ ਆਪਣੇ ਕੋਲੇ, ਉਹਦੇ ਨਾਲ ਜੋੜੀ ਲੱਗੀ ਸੀ ਚਿੱਟੀ ਅੱਖਾਂ ਦੀ, ਉਹ ਵੀ ਯਾਰ ਪਤਾ ਨਹੀਂ ਕਿੱਧਰ ਨੂੰ ਗਈ। ਤੇ ਬਾਕੀ ਆ ਪੁਰਾਣੇ ਕਬੂਤਰਾਂ ਦੇ ਖੰਭ ਪਏ ਇੱਥੇ, ਠੀਕ ਹੈ। ਤੇ ਬਾਕੀ ਚੱਲਦੇ ਆ, ਕਰਦੇ ਆ ਵਲੌਗ ਬਾਅਦ ਚੋਂ ਕੰਟੀਨਿਊ। ਇਹ ਆਪਣੇ ਚੱਕਣ ਵਾਲੇ ਪਏ ਆ, ਤੜਕੇ ਟਾਈਮ ਨਾਲ ਵੱਢ ਗਿਆ ਸੀ ਮੈਂ, kabootar ਲੈਣ ਜਾਣੇ ਸੀਗੇ ਤਾਂ ਕਰਕੇ। ਆ ਦੇਖੋ, ਠੀਕ ਹੈ, ਚੱਕਣ ਵਾਲੇ ਪਏ ਆ। ਚਲੋ ਚੱਲਦੇ ਆ ਥੱਲੇ, ਪੱਠੇ ਪੁੱਠੇ ਚੱਕਦੇ ਆ, ਕੁਤਰਦੇ ਆ ਤੇ ਫਿਰ ਵਲੌਗ ਕੰਟੀਨਿਊ ਕਰਦੇ ਆ। ਬਾਕੀ ਗਾਇਜ਼ ਇਹਨਾਂ ਨੂੰ ਬਾਹਰ ਆਪਾਂ ਗਰਮੀਆਂ 'ਚ ਕੱਢਾਂਗੇ, ਕਿਉਂਕਿ ਲਵਾ ਲਵੂ ਕੇ ਅੱਗੇ ਯਾਰ ਮੈਂ ਆਉਂਦੇ ਨੇ ਬਾਹਰ ਕੱਢਤੇ ਸੀਗੇ, ਫੰਗ ਕੱਟੇ ਵੀ ਸੀ ਤਾਂ ਵੀ, ਆ ਵੇਖੋ ਫੰਗ ਕੱਟੇ ਸੀ ਉਹ ਲਾਲ ਗੋਲੇ ਦੇ, ਸਾਲਾ ਤਾਂ ਵੀ ਪਿੰਡ ਟੱਪ ਗਿਆ ਸੀ। ਤੇ ਹੁਣ ਜਦੋਂ ਗਰਮੀ ਆਊਗੀ ਫੁੱਲ ਲਵਾ ਲਵੂ ਕੇ ਚੰਗੀ ਤਰ੍ਹਾਂ, ਠੀਕ ਆ, ਫਿਰ ਛੱਡਾਂਗੇ ਇਹਨਾਂ ਨੂੰ ਬਾਹਰ, ਉਡਾਵਾਂਗੇ। ਨਾਲੇ ਫੰਗ ਫੁੰਗ ਕੱਢਤੇ ਸੀ ਆਉਂਦੇ ਸਾਰ ਹੀ, ਮੈਂ ਕਿਹਾ ਉੱਡ ਨਾ ਜਾਣ। ਤੇ ਜਿਹੜੇ ਆਪਣੇ ਉਹ ਉੱਡੇ ਸੀਗੇ ਉਹ ਸਾਹਮਣੇ ਕੋਠੀ ਤੇ ਬਹਿ ਗਏ ਸੀਗੇ, ਉਥੋਂ ਫੜਨ ਚੜਨ ਦੀ ਗਾਂਹ ਮਤਲਬ ਕੋਠੀ ਤੇ ਜਗ੍ਹਾ ਹੈ ਨਹੀਂ ਸੀ ਤਾਂ ਕਰਕੇ। ਬਾਕੀ ਹੁਣ ਇਹਨਾਂ ਨੂੰ ਅੰਦਰ ਹੀ ਦਾਣੇ ਦੂਣੇ ਪਾਣੀ ਪੂਣੀ ਅੰਦਰ ਹੀ ਪਾ ਦਿਆ ਕਰਾਂਗੇ, ਬਾਹਰ ਨਹੀਂ ਕੱਢਦੇ ਆਪਾਂ ਇਹਨਾਂ ਨੂੰ ਜਿੰਨਾ ਚਿਰ ਗਰਮੀਆਂ ਨਹੀਂ ਆਉਂਦੀਆਂ ਫੁੱਲ, ਕਿਉਂਕਿ ਨਾਲੇ ਹੁਣ ਤਾਂ ਉਡਾਉਣ ਦਾ ਮੌਸਮ ਹੀ ਹੈ ਨਹੀਂ ਵੀ ਛਾਂ, ਮਤਲਬ ਧੁੰਦ ਹੁੰਦੀ, ਤੜਕੇ 12-1 ਵਜੇ ਧੁੱਪ ਨਿਕਲਦੀ ਆ, ਉਹਨੇ ਨੂੰ ਦਿਨ ਜਿਹਾ ਛਿਪਣ ਲੱਗ ਜਾਂਦਾ। ਸਹੀ ਆਪਾਂ ਗਰਮੀਆਂ 'ਚ ਕੱਢਾਂਗੇ ਜਦੋਂ 8-7 ਵਜੇ ਧੁੱਪ ਨਿਕਲਣ ਲੱਗ ਗਈ, ਜਦੋਂ ਬਾਕੀ ਵੀ ਵਿਹਲੇ ਵੀ ਹੋ ਜਾਂਗੇ, ਹੁਣ ਪੇਪਰ ਵੀ ਆਉਣਗੇ ਗਾਂਹ ਵੀ, ਪੇਪਰ ਦੇ ਕੇ ਜਦੋਂ 1 ਮਹੀਨੇ ਦੀਆਂ ਛੁੱਟੀਆਂ ਹੋਈਆਂ ਉਦੋਂ ਬਾਹਰ ਕੱਢ ਕੇ ਇਹਨਾਂ ਨੂੰ ਉਡਾਇਆ ਕਰਾਂਗੇ, ਨਾਲੇ ਰੋਜ਼ਾਨਾ ਵਲੌਗ ਪਾਇਆ ਕਰਾਂਗੇ। ਹੁਣ ਮਤਲਬ ਪੇਪਰ ਚੱਲਦੇ ਤਾਂ ਕਰਕੇ ਨਹੀਂ ਵਲੌਗ ਆਏ ਸੀਗੇ, ਹੁਣ ਅੱਗੇ ਤੋਂ ਰੂਟੀਨ 'ਚ ਵਲੌਗ ਆਉਣਗੇ ਤੇ ਤੁਸੀਂ ਵਲੌਗ ਜ਼ਰੂਰ ਦੇਖਿਆ ਕਰਨਾ, ਵਲੌਗ ਨੂੰ ਲਾਈਕ ਵੀ ਕਰਿਆ ਕਰਨਾ ਅਤੇ ਸਬਸਕ੍ਰਾਈਬ ਵੀ ਕਰਿਆ ਕਰਨਾ ਤੇ ਵਲੌਗ ਨੂੰ ਫੁੱਲ ਦੇਖਿਆ ਕਰੋ। ਕਬੂਤਰਾਂ ਦੇ ਨਾਲ ਨਾਲ ਆਪਾਂ ਕੁੱਤਾ ਵੀ ਲਿਆਂਦਾ, ਇਹ ਜੋ ਹੈ ਅਲੀ ਸੈਕਸ਼ਨ ਐਂਡ ਲੱਟਰ, ਠੀਕ ਹੈ, ਅਲੀ ਸੈਕਸ਼ਨ ਹੈ, ਥੋੜਾ ਜਿਹਾ ਲੱਟਰ ਵੀ ਹੈ, ਠੀਕ ਹੈ। ਬਾਕੀ ਵੱਡੇ ਹੋਏ ਤਾਂ ਪਤਾ ਲੱਗੂਗਾ। ਆਇਆ ਸ਼ੇਰੂ, ਆ ਦੇਖੋ ਕੁੱਤਾ ਤੁਸੀਂ ਦੇਖ ਸਕਦੇ ਹੋ, ਸ਼ੇਰੂ ਸ਼ੇਰੂ, ਠੀਕ ਹੈ। ਤੇ ਆ ਲਿਆਂਦਾ ਆਪਾਂ, ਇਹ ਲਿਆਂਦਾ ਫ੍ਰੀ 'ਚ ਹੀ। ਤੇ ਬਾਕੀ ਦੇਖ ਸਕਦੇ ਹੋ ਸ਼ਾਮ ਹੋ ਚੁੱਕੀ ਆ, ਕੁੱਤਾ ਵਿਖਾਉਣ ਵਾਲਾ ਰਹਿ ਗਿਆ ਸੀ ਵਲੌਗ 'ਚ, ਮੈਂ ਵਿਖਾ ਦਈਏ। ਨਵਾਂ ਬਿੱਲੀ ਤੋਂ ਲਿਆਂਦਾ ਵੀ ਬਿੱਲੀ ਡਰੇ ਕੁੱਤੇ ਤੋਂ, ਠੀਕ ਆ, ਫਿਰ ਬਿੱਲੀ ਨਹੀਂ ਆਉਂਦੀ, ਅੱਗੇ ਕੁੱਤਾ ਹੈਗਾ ਸੀ ਤੇ ਬਿੱਲੀ ਨਹੀਂ ਆਉਂਦੀ ਸੀ। ਤੇ ਇਹਨੂੰ ਆਏ ਸੀ ਹੁਣ ਘੁਮਾਉਣ, ਘੁਮਾਉਣ ਵੀਰੇ, ਘੁਮਾਉਣ ਆਏ ਸੀ। ਗੇੜਾ ਇਹ ਤੇ ਖੁੱਲਾ ਛੱਡਿਆ ਹੋਇਆ ਸੀ, ਮੈਂ ਕਿਹਾ ਮਿੱਟੀ ਜਿਹੀ ਖਾਂਦਾ ਤਾਂ ਕਰਕੇ ਇਹਨੂੰ ਬੰਨ੍ਹਦੇ ਆ। ਹੁਣ ਘੰਟਾ ਹੋਇਆ ਖੁੱਲੇ ਛੱਡੇ ਨੂੰ, ਅੱਗੇ ਚੂਕੀ ਜਾਂਦਾ ਸੀਗਾ ਤੇ ਹੁਣ ਇਹਨੂੰ ਬੰਨ੍ਹਦੇ ਆ ਕੇਰਾਂ, ਠੀਕ ਹੈ।